ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੀਰੋ ਜਿੱਥੇ ਆਪਾਂ ਹੋਰ ਗੱਲਾਂ ਬਾਤਾਂ ਕਰਦੇ ਆ ਲਾਈਵ ਹੁੰਨੇ ਆ ਉੱਥੇ ਅੱਜ ਇੱਕ ਨਾ ਮੇਨ ਮੁੱਦਾ ਪੰਜਾਬ ਦੇ ਵਿੱਚ ਪਖੰਡੀਆਂ ਬਾਬਿਆਂ ਦਾ ਜਿਨ੍ਹਾਂ ਦੀ ਤਦਾਦ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਈ ਆ ਜਿਹੜੇ ਆਪਣੇ ਪਖੰਡ ਦੇ ਨਾਲ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਂਦੇ ਆ ਅਕਾਲ ਦੀ ਤਾਜ਼ਾ ਘਟਨਾ ਤੁਹਾਨੂੰ ਪਤਾ ਹੋਣਾ ਮਾਝੇ ਏਰੀਏ ਦੇ ਸ਼ਹਿਰ ਪੱਟੀ ਦੇ ਨੇੜੇ ਪਿੰਡ ਸੀਤੋਦੀ ਜਿੱਥੇ ਇੱਕ ਭੈਣ ਮਤਲਬ ਕਿ ਉਹਦੇ ਕੋਲੇ ਪਚੰਗੀ ਨਹੀਂ ਹੈ ਗਿਆ ਹੈਗਾ ਸੀ ਉਹ ਮੁੰਡਾ ਲੈਣ ਦੇ ਲਈ ਉਹ ਕਿਸੇ ਤਾਤ੍ਰਿਕ ਕੋਲੇ ਪਖੰਡੀ ਕੋਲੇ ਗਈ ਉਹਨੇ ਆਖਿਆ ਤੈਨੂੰ ਇੰਨਾ ਇਸ਼ਨਾਨ ਕਰਨਾ ਪਊਗਾ ਵੀ ਦੋ ਚਾਰ ਵਾਰਾਂ ਇਸ਼ਨਾਨ ਕਰਨਾ ਪਊਗਾ ਤੇ ਤੇਰੇ ਘਰੇ ਜਿਹੜਾ ਪਚੰਗੀ ਹੋ ਜਾਊਗਾ ਤੇ ਉਹ ਆਂਦੀ ਚਲੋ ਮੈਂ ਘਰ 'ਚ ਇਸ਼ਨਾਨ ਪਾਣੀ ਜਿਵੇਂ ਵੀ ਵੀ ਉਹਨੇ ਘਰੇ ਨਹੀਂ ਇਸ਼ਨਾਨ ਕਰਨਾ ਵਾਸਤੇ ਆਖਿਆ ਨੂੰ ਵੀ ਤੂੰ ਘਰੇ ਨਹੀਂ ਇਸ਼ਨਾਨ ਕਰ ਸਕਦੀ ਇੱਥੇ ਕਿਉਂਕਿ ਜਿਹੜੇ ਭੂਤ ਪ੍ਰੇਤ ਆ ਉਹ ਅਖੇ ਘਰਦਿਆਂ ਨੂੰ ਚੰਬੜ ਜਾਣਗੇ ਇੱਥੇ ਵੀ ਤੂੰ ਉਹਨੂੰ ਪਤਾ ਕੀ ਕੀਤਾ ਉਹਨੂੰ ਵਰਲਾ ਕੇ ਪਤਾ ਨਹੀਂ ਕਿਵੇਂ ਉਹਨੂੰ ਮੋਟਰ ਤੇ ਲੈ ਕੇ ਲਾ ਕੇ ਮੋਟਰ ਤੇ ਲਾ ਕੇ ਵੀ ਉਹਨਾਂ ਨੇ ਉਸ ਧੀ ਨਾਲ ਉਸ ਕੁੜੀ ਨਾਲ ਧੱਕੇਸ਼ਾਹੀ ਕੀਤੀ ਆ ਪਤਾ ਹੋਣਾ ਤੁਹਾਨੂੰ ਵੀਡੀਓ ਚੱਲ ਰਹੀ ਆ ਮੇਰੇ ਕੋਲੇ ਵੀ ਹੈਗੀ ਆ ਚਲੋ ਇਹ ਗੱਲ ਹੋ ਗਈ ਹੁਣ ਗੱਲ ਮੈਂ ਕਰ ਲਾਂਗਾ ਪਖੰਡ ਦੀ ਵੀਰੋ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲਾ ਬੰਦਾ ਕਿਸੇ ਪਖੰਡੀ ਦੇ ਡੇਰੇ ਤੇ ਕਿਸੇ ਬੂਬਨੇ ਸਾਧ ਦੇ ਡੇਰੇ ਤੇ ਦਿਸਣਾ ਹੀ ਨਹੀਂ ਚਾਹੀਦਾ ਨੇੜੇ ਤੇੜੇ ਸਾਨੂੰ ਇੰਨੀ ਅਕਲ ਹੋਣੀ ਚਾਹੀਦੀ ਹੈ ਸਭ ਤੋਂ ਪਹਿਲਾਂ ਗੁਰਬਾਣੀ ਦੇ ਵਿੱਚ ਕੀ ਲਿਖਿਆ ਠੀਕ ਹੈ ਨਾ ਹੁਣ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਲਿਖਿਆ ਵਿਣ ਸੱਚੇ ਦੂਜਾਂ ਸੇਮ ਦੇ ਹੋਏ ਮਰਸਣ ਬੁੱਟ ਆਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਪੜੋ ਖੁੱਲ ਦੇਣਾ ਦਿਮਾਗ ਦੇ ਕਪਾੜ ਕੀ ਲਿਖਿਆ ਵਿਣ ਸੱਚੇ ਦੂਜਾਂ ਸੇਮ ਦੇ ਹੋਏ ਮਰਸਣ ਬੁੱਟ ਉਹ ਜਿਹੜੇ ਇੱਕ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਨੂੰ ਵੀ ਮੰਨਦੇ ਆ ਕਿਸੇ ਹੋਰ ਨੂੰ ਵੀ ਕਿਸੇ ਡੇਰੇਦਾਰ ਤੇ ਜਾਂਦੇ ਕੋਈ ਪਖੰਡੀਆਂ ਦੇ ਜਾਂਦੇ ਆ ਕੋਈ ਆ ਭੂਤਾਂ ਕੱਢਣ ਵਾਲਿਆਂ ਦੇ ਜਾਂਦੇ ਆ ਕਿਸੇ ਦੇ ਵੀ ਆਉਂਦੇ ਵੀ ਉਹਨੇ ਵੋਟ ਹੋ ਹੋ ਮਰਨਾ ਨਿਆਸਰੇ ਹੋ ਹੋ ਮਰਨਾ ਵੋਟ ਦਾ ਭਾਵ ਨਾ ਚਿੜੀ ਦਾ ਬੱਚਾ ਛੋਟਾ ਬੱਚਾ ਨੂੰ ਆਪਾਂ ਵੋਟ ਕਹਿ ਦਿੰਨੇ ਆ ਉਹ ਤੁਸੀਂ ਘਰਾਂ ਚ ਆਪਣੇ ਪਹਿਲਾਂ ਆਲਣੇ ਹੁੰਦੇ ਸੀ ਅੱਜ ਕੱਲ ਉਹ ਆਲਣੇ ਦੇ ਵਿੱਚੋਂ ਕਿਤੇ ਬੱਚਾ ਡਿੱਗ ਪੈਣਾ ਧਰਤੀ ਦੇ ਉਹਨੂੰ ਕੋਈ ਰਿੱਕੀ ਗੜੀਆਂ ਹੀ ਘੜੀਸੀ ਜਾਂਦੀਆਂ ਆਂ ਕਈ ਏਰੀਆ ਨੂੰ ਬਿੱਲੀ ਚੱਕ ਕੇ ਲੈ ਜਾਂਦੀ ਹੁੰਦੀ ਸੀ ਵੇਖਿਆ ਨਾ ਘਰਾਂ ਦੇ ਭਾਵ ਕਿ ਉਹਦਾ ਆਸਰਾ ਕੋਈ ਨਹੀਂ ਰਹੇ ਜਾਂਦਾ ਉਹ ਨਿਆਸਰਾ ਹੋ ਕੇ ਮਰਦਾ ਭਾਵ ਕਿ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਕਿਸੇ ਹੋਰ ਨੂੰ ਵੀ ਮੰਨਦਾ ਪਾ ਕਿਸੇ ਨੂੰ ਵੀ ਨਾਮ ਇਹ ਕਿੰਦਾ ਗੰਦਾ ਲਵਾ ਉਹਨੇ ਨਿਆਸਰੇ ਹੋ ਹੋ ਮਰਨਾ ਉਹਨੇ ਧੂੜ ਧੁੱਪ ੱੱਕੇ ਖਾ ਖਾ ਕੇ ਮਰਨਾ ਆ ਜਿੰਨੇ ਪੰਜਾਬ ਦੇ ਵਿੱਚ ਪਖੰਡੀ ਆ ਬਾਬੇ ਆ ਪਖੰਡੀਆਂ ਦੀ ਗੱਲ ਕਰਦਾ ਜੇ ਕੋਈ ਗੁਰੂ ਨਾਲ ਜੋੜਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਕੋਈ ਹੈਗਾ ਉਹਦਾ ਧੰਨਵਾਦ ਉਹਦਾ ਧੰਨਵਾਦ ਮੈਂ ਗੱਲ ਪਹਿਲਾਂ ਕਲੀਅਰ ਕਰਦਾ ਬਾਕੀ ਮੈਂ ਪਖੰਡੀਆਂ ਦੀ ਗੱਲ ਕਰਦਾ ਵੀ ਜਿਹੜੇ ਆਪਣੇ ਜਾਲ ਦੇ ਵਿੱਚ ਪਸਾਉਂਦੇ ਆ ਲੋਕਾਂ ਨੂੰ ਭੂਤਾਂ ਪ੍ਰੇਤਾਂ ਦੇ ਨਾਂ ਦੇ ਉੱਤੇ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੀ ਲਿਖਿਆ ਭੂਤ ਪ੍ਰੇਤ ਦੇ ਨਾਂ ਦੇ ਉੱਤੇ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਭੂਤਾਂ ਬਾਰੇ ਇਹ ਨਹੀਂ ਕਿ ਨਹੀਂ ਲਿਖਿਆ ਲਿਖਿਆ ਹਾਂ ਲਿਖਿਆ ਨਾ ਇਹ ਕਬੀਰ ਜਿਹੇ ਕਰ ਸਾਧਨਾ ਸੇਵੀਏ ਹਰ ਕੀ ਸੇਵਾ ਨਾਏ ਤੇ ਕਰ ਮਰ ਹਠ ਸਾਰ ਕੇ ਭੂਤ ਵਸੇ ਤਨ ਮਾਹੇ ਵਸਦੇ ਆ ਭੂਤ ਭਾਵੇਂ ਕਿੱਥੇ ਗੁਰਬਾਣੀ ਮੁਤਾਬਕ ਪੁੱਛੋ ਕਿੱਥੇ ਵਸਦੇ ਆ ਕਬੀਰ ਜਿਹੇ ਕਰ ਸਾਧਨਾ ਸੇਵੀਏ ਜਿਹੜੇ ਘਰ ਦੇ ਵਿੱਚ ਸਾਧੂ ਸਤਗੁਰ ਦੀ ਸੇਵਾ ਨਹੀਂ ਪਰਮਾਤਮਾ ਦੀ ਕਬੀਰ ਜਿਹੇ ਕਰ ਸਾਧਨਾ ਸੇਵੀਏ ਹਰ ਕੀ ਸੇਵਾ ਨਾਏ ਪ੍ਰਮਾਤਮਾ ਦੀ ਸੇਵਾ ਨਹੀਂ ਤੇ ਕਰ ਮਰ ਹੱਠ ਸਾਰਖੇ ਮਰ ਹੱਠ ਸ਼ਮਸ਼ਾਨ ਭੂਮੀ ਉਹ ਜੜਿਆ ਸਤਾਨ ਤੇ ਕਰ ਮਰ ਹੱਠ ਸਾਰਖੇ ਭੂਤ ਵਸੇ ਤਨ ਮਾਹੀ ਕਹਿੰਦੇ ਵੀ ਜਿਹੜੇ ਘਰ ਦੇ ਵਿੱਚ ਸਾਧੂ ਸਤਗੁਰ ਦੀ ਸੇਵਾ ਨਹੀਂ ਕੋਈ ਅਮਰਤ ਵੇਲਾ ਨਹੀਂ ਉਹ ਘਰ ਦੇ ਵਿੱਚ ਰਹਿਣ ਵਾਲੇ ਜਿੰਨੇ ਵੀ ਪਰਿਵਾਰ ਦੇ ਮੈਂਬਰ ਉਹ ਸਾਰੇ ਭੂਤ ਤੇ ਭੂਤਨੀਆਂ ਦਾ ਇਹ ਮੈਂ ਨਹੀਂ ਕਹਿੰਦਾ ਨਾ ਜੀ ਨਾ ਮੈਂ ਕੌਣਾ ਕਹਿਣ ਵਾਲਾ ਕਬੀਰ ਨੇ ਕਹਿਤਾ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਆ हां ਮੰਨਣਾ ਨਾ ਮੰਨਣਾ ਉਹ ਮਰਜ਼ੀ ਆ ਪਰ ਕੋਈ ਕਿੰਤੂ ਨਹੀਂ ਕਰ ਸਕਦਾ ਮੂੰਹ ਬੰਦ ਕੋਈ ਕਿੰਤੂ ਨਹੀਂ ਗੁਰਬਾਣੀ ਤੇ ਕਰ ਸਕਦਾ ਲਿਖਿਆ ਕਬੀਰ ਜੇਕਰ ਸਾਧਨਾ ਸੇਵੀਏ ਹਰ ਕੀ ਸੇਵਾ ਨਾਹੀਂ ਤੇ ਕਰ ਮਰਹਟਸਾਰ ਕੇ ਭੂਤ ਵਸੇ ਤੇ ਨਾ ਮਾਹੀਂ ਦੱਸੋ ਨਹੀਂ ਲਿਖਿਆ ਤਾਂ ਦੱਸ ਸਕਦੇ ਹੋ ਤੁਸੀਂ ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਤੇ ਸਾਨੂੰ ਆ ਠੱਗ ਬਾਬੇ ਲੁੱਟ-ਲੁੱਟ ਖਾ ਗਏ ਸਾਡੇ ਕੋਲੇ ਆਜੋ ਚੌਂਕੀ ਭਰ ਦੇ ਮੁੰਡਾ ਦੇ ਦਾਂਗੇ ਫਲਾਣੇ ਦੇ ਚੌਂਕੀ ਭਰੇ ਬਾਬੇ ਨੇ ਮੀਂਹ ਪੈ ਜੂ ਫਲਾਣੇ ਦੇ ਚੌਂਕੀ ਪਰੇ ਆਜ ਗੁਰੂ ਜੀ ਝੂਠ ਬੋਲਦੇ ਆ ਦੱਸੋ ਗੁਰੂ ਜੀ ਝੂਠ ਬੋਲੇ ਗੁਰੂ ਜੀ ਨੇ ਕੀ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਰਨ ਕਰਨ ਪ੍ਰਵੇਕ ਹੈ ਦੂਸਰ ਨਾਹੀਂ ਕੋਈ ਨਾਨਕ ਤਸ ਬਲਿਹਾਰ ਨੇ ਜਲਥਲ ਮਈਲ ਸੋਏ ਕਹਿੰਦੇ ਕਰਨ ਤੇ ਕਰਾਉਣ ਵਾਲਾ ਇੱਕ ਪ੍ਰਮਾਤਮਾ ਇੱਕ ਪ੍ਰਮਾਤਮਾ ਤੋਂ ਬਿਨਾ ਦੂਜਾ ਕੋਈ ਕੁਝ ਕਰ ਨਹੀਂ ਸਕਦਾ ਮੰਨੂਗੇ ਇਸ ਗੱਲ ਨੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਆ ਉਹ ਮੱਥਾ ਟੇਕਣ ਦਾ ਭਾਵੇਂ ਆਖੇ ਸੀ ਆਪਣੀ ਮੱਤ ਛੱਡਤੀ ਗੁਰੂ ਦੀ ਮੱਤ ਨੂੰ ਮੱਥੇ 'ਚ ਟਿਕਾ ਲਿਆ ਮੱਥਾ ਟੇਕਣ ਦਾ ਆ ਭਾਵਾ ਹਾਂ ਗੁਰਬਾਣੀ 'ਚ ਤਾਂ ਇੱਥੋਂ ਤੱਕ ਵੀ ਲਿਖਿਆ ਇੱਥੋਂ ਤੱਕ ਵੀ ਤੁਸੀਂ ਆਨੇ ਨਾ ਗੁਰੂ ਗ੍ਰੰਥ ਸਾਹਿਬ ਵਿੱਚ ਕੀ ਲਿਖਿਆ ਬੀਓ ਪੂਸ਼ਨਾ ਮਸਲਤ ਧਰੇ ਜੋ ਕਿਸ ਕਰੇ ਸੋ ਆਪੇ ਕਰੇ ਪ੍ਰਮਾਤਮਾ ਕਿਸੇ ਦੀ ਰਾਇ ਤੱਕ ਵੀ ਨਹੀਂ ਲੈਂਦਾ ਜੋ ਕਿਸ ਵੀ ਕਰਦਾ ਪ੍ਰਮਾਤਮਾ ਆਪ ਕਰਦਾ ਦੱਸੋ ਜੇ ਗੁਰਬਾਣੀ 'ਚ ਨਹੀਂ ਲਿਖਿਆ ਤਾਂ ਤਾਂ ਦੱਸੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਵਿੱਚ ਨਹੀਂ ਲਿਖਿਆ ਤਾਂ ਦੱਸੋ ਤੇ ਬੂਬਨੇ ਸਾਧ ਪਖੰਡੀ ਭੂਤਾਂ ਕੱਢਣ ਦੇ ਨਾਂ ਦੇ ਉੱਤੇ ਉਹ ਕੁੜੀ ਨਾਲ ਬਲਾਤਕਾਰ ਕੀਤਾ ਇਹਨਾਂ ਨੇ ਉਹ ਕੁੜੀ ਮੀਡੀਆ ਦੇ ਉੱਤੇ ਰੋਂਦੀ ਪਈ ਆ ਆ ਕਿੰਨੇ ਆ ਪੰਜਾਬ ਦੇ ਵਿੱਚ ਇਹੋ ਡੇਰਾਵਾਦ ਜਿਨ੍ਹਾਂ ਨੇ ਗੰਦ ਪਾ ਰੱਖਿਆ ਪੰਜਾਬ ਦੀ ਧਰਤੀ ਦੇ ਉੱਤੇ ਉਹਨਾਂ ਪਖੰਡੀਆਂ ਨੇ ਦੱਸੋ ਬੂਬਨੇਓ ਜੇ ਗੁਰੂ ਗ੍ਰੰਥ ਸਾਹਿਬ ਦੀ ਵਿੱਚ ਨਹੀਂ ਲਿਖਿਆ ਤਾਂ ਪੁੱਛੋ ਇਹਨਾਂ ਪਖੰਡੀਆਂ ਨੂੰ ਜਾ ਕੇ ਤੇ ਸਾਡੀ ਜਨਤਾ ਨੂੰ ਭੋਲੀ ਭਾਲੀ ਸਾਡੀ ਜਨਤਾ ਨੂੰ ਠੀਕ ਆ ਕਿ ਨਹੀਂ ਉਹਨਾਂ ਨੂੰ ਡਰਾ ਡਰਾ ਕੇ ਲੁੱਟਦੀ ਆ ਥੋਡੇ ਤੇ ਭੂਤ ਆ ਥੋਡੇ ਤੇ ਪ੍ਰੇਤ ਆ ਥੋਡੇ ਤੇ ਆ ਹਾਵੀ ਹੋਇਆ ਆ ਗੁਰੂ ਜੀ ਝੂਠ ਬੋਲਦੇ ਆ ਦੱਸੋ ਆ ਲਿਖਿਆ ਨੇ ਦੁੰਦਰ ਦੂਤ ਪੂਤ ਪੇ ਹੱਲ ਖਿੱਚੋ ਤਾਨ ਕਰੇ ਬਤਾਲੇ ਆ ਗੁਰਬਾਣੀ 'ਚ ਲਿਖਿਆ ਨਾ ਆ ਦੁੰਦਰ ਦੂਤ ਪੂਤ ਪੇ ਹੱਲ ਖਿੱਚੋ ਤਾਨ ਕਰੇ ਬਤਾਲੇ ਦੱਸੋ ਆ ਗੁਰਬਾਣੀ ਦੀਆਂ ਪੰਕਤੀਆਂ ਸਾਰੀਆਂ ਪਰ ਗੁਰਬਾਣੀ ਵਾਲੇ ਭੂਤ ਨੂੰ ਕੋਈ ਸਮਝਦਾ ਹੀ ਨਹੀਂ ਜੋ ਗੁਰਬਾਣੀ 'ਚ ਭੂਤ ਲਿਖਿਆ ਉਹਨੂੰ ਕੋਈ ਨਹੀਂ ਸਮਝਦਾ ਲੋਕਾਂ ਨੂੰ ਐ ਲੱਗਿਆ ਵੀ ਬਾਹਰੋਂ ਕੋਈ ਉੱਤਰ ਕੇ ਭੂਤ ਸਾਨੂੰ ਚੰਬੜ ਗਿਆ ਬਸ ਉਹ ਹੀ ਤੰਗ ਕਰੀ ਜਾਂਦਾ ਉਹ ਬਾਹਰ ਭੂਤ ਪਾਤ ਕੋਈ ਨਹੀਂ ਹੁੰਦਾ ਬੰਦੇ ਨੂੰ ਚੰਬੜਨ ਵਾਲਾ ਭੂਤ ਕਿਤੇ ਨਹੀਂ ਹੈਗਾ ਕੋਈ ਬੰਦੇ ਨੂੰ ਭੂਤ ਚੰਬੜਨ ਨਾਲ ਆਲੇ ਨਹੀਂ ਹੈਗਾ ਹਾਂ ਬੰਦੇ ਦੀਆਂ ਮਾੜੀਆਂ ਕਰਤੂਤਾਂ ਬੰਦੇ ਨੂੰ ਭੂਤ ਪ੍ਰੇਤ ਬਣਾ ਦਿੰਦੀਆਂ ਜਿਹੜਾ ਬੰਦਾ ਮਾੜੀ ਕਰਤੂਤ ਕਰੂਗਾ ਠੀਕ ਹੈ ਨਾ ਮੰਨ ਲਓ ਅੱਜ ਮੈਂ ਮਾੜਾ ਕੰਮ ਕੋਈ ਕਰ ਲਿਆ ਤੇ ਮੇਰੇ ਮਨ ਦੇ ਵਿੱਚ ਡਰ ਪੈਦਾ ਹੋ ਜੂ ਯਾਰ ਮਾੜਾ ਕੰਮ ਕਰ ਲਿਆ ਕਿਸੇ ਨੂੰ ਪਤਾ ਨਾ ਲੱਗ ਜੇ ਕੋਸ਼ੂ ਹੋ ਨਾ ਜਾਵੇ ਕਿਤੇ ਪੁਲਿਸ ਨਾ ਆ ਜੇ ਉਹ ਭਾਵ ਬੰਦੇ ਦੇ ਅੰਦਰ ਇੰਨਾ ਡਰ ਹੋ ਜਾਂਦਾ ਇੰਨਾ ਜਿਆਦਾ ਕੋਈ ਵੀ ਬੰਦਾ ਫਿਰ ਮੂੰਹ ਤੋਂ ਬੋਲਣ ਲੱਗ ਪੈਂਦਾ ਨਾ ਆ ਕਈ ਬੰਦੇ ਹੁੰਦੇ ਤੁਸੀਂ ਵੇਖੇ ਹੋਣਗੇ ਵੀ ਉਹ ਪੁਲਿਸ ਵਾਲੇ ਆ ਗਏ ਉਹ ਮੈਨੂੰ ਬਚਾ ਲਓ ਉਹ ਮੈਨੂੰ ਮਾਰਨੇ ਕੋ ਕੁੱਟਣਗੇ ਉਹ ਭਾਵ ਕੀ ਹੁੰਦਾ ਉਹ ਆਪ ਆਖ ਦਿੰਦੇ ਇਹਨੂੰ ਕੋਈ ਸ਼ੈ ਹੋ ਗਈ ਆ ਇਹਨੂੰ ਕੋਈ ਬਾਹਰਲੀ ਕਸਰ ਉਹ ਬਾਹਰਲੀ ਕਸਰ ਕੁਸਰ ਕੋਈ ਨਹੀਂ ਹੁੰਦੀ ਬਾਬਿਓ ਕਰਤੂਤ ਹੀ ਬਾਹਲੀ ਭੈੜੀ ਕੀਤੀ ਹੁੰਦੇ ਮੁੜ ਕੇ ਪੁਲਿਸ ਵਾਲੀ ਬਾਅਦ ਚ ਦਿੰਦੇ ਆ ਫਿਰ ਹਾਂ ਪੂਤ ਪ੍ਰਾਤ ਪ੍ਰੇਤ ਪ੍ਰੂਤ ਕੋਈ ਨਹੀਂ ਚੰਬੜਿਆਂ ਦੇ ਕਰਤੂਤ ਹੀ ਬਾਲੀ ਭੈੜੀ ਕੀਤੀ ਹੁੰਦੀ ਤੇ ਆਪ ਪੂਤ ਬਣਦਾ ਬੰਦਾ ਖੁਦ ਖੁਦ ਬੰਦਾ ਆਪ ਪੂਤ ਪ੍ਰੇਤ ਬਣਦਾ ਹਾਂਜੀ ਤੇ ਸਾਡੀ ਲੁੱਟ ਕੇ ਦੁਨੀਆ ਖਾਲੀ ਹੈ ਹੈ ਅਬਈ ਮਾ ਭਰਮਾ ਪਖੰਡਾਂ ਦੇ ਨਾਂ ਦੇ ਉੱਤੇ ਆ ਪੜੋ ਗੁਰੂ ਗ੍ਰੰਥ ਸਾਹਿਬ ਜੀ ਦੇ 1430 ਅੰਗ ਆਪਣੇ ਘਰੇ ਲਿਆ ਕੇ ਪੋਥੀਆਂ ਰੱਖੋ ਸੈਂਚੀਆਂ ਰੱਖੋ ਮਿਲ ਜਾਂਦੀਆਂ ਨਾ ਕਿਤੋਂ ਵੀ ਪਿਆਰ ਸਤਕਾਰ ਨੂੰ ਆਪ ਬਾਣੀ ਪੜੋ ਆਪਣੇ ਹੱਥੀ ਪੜੋ ਤਾਂ ਸਾਰਾ ਕੁਝ ਪਤਾ ਚੱਲ ਜੂ ਅਸੀਂ ਕਹਿੰਨੇ ਅਸੀਂ ਫਲਾਣੇ ਚੌਂਕੀ ਭਰੀ ਫਲਾਣੇ ਮੁੰਡਾ ਦੇ ਤਾਂ ਫਲਾਣੇ ਦੇ ਚੌਂਕੀ ਭਰੀ ਫਲਾਣੇ ਬਾਬੇ ਨੇ ਮੀਂਹ ਪਾਤਾ ਫਿਰ ਗੁਰੂ ਜੀ ਝੂਠ ਬੋਲਦੇ ਆ ਗੁਰੂ ਜੀ ਨੇ ਕਰਨ ਕਰਨ ਪ੍ਰਭ ਇੱਕ ਹੈ ਦੂਸਰ ਨਾ ਹੀ ਕੋਈ ਨਾਨਕ ਤੁਸੀਂ ਪਿਹਾਰ ਨੇ ਜਲ ਥਲ ਮਈਲ ਸੋਏ ਸਰਬਨ ਸੱਚਾ ਇੱਕ ਹੈ ਦੂਜਾ ਨਹੀਂ ਕੋਈ ਸਭਨਾ ਜੀਆਂ ਦਾ ਇੱਕ ਦਾਤਾ ਸੋਮੇ ਵਿਸਰ ਨਾ ਜਾਈ ਦੱਸੋ ਇੱਕ ਥਾਂ ਤੇ ਲਿਖਿਆ ਗੁਰਬਾਣੀ ਦੇ ਵਿੱਚ ਥਾਂ ਥਾਂ ਲਿਖਿਆ ਪਿਆ ਕਿ ਇੱਕ ਪ੍ਰਮਾਤਮਾ ਤੋਂ ਬਿਨਾਂ ਦੂਜਾ ਹੈ ਹੀ ਕੋਈ ਨਹੀਂ ਤੇ ਜੋ ਕੁਝ ਵੀ ਕਰਦਾ ਪ੍ਰਮਾਤਮਾ ਆਪ ਕਰਦਾ ਪ੍ਰਮਾਤਮਾ ਕਿਸੇ ਦੀ ਦੂਜੇ ਦੀ رائے ਤੱਕ ਵੀ ਨਹੀਂ ਲੈਂਦਾ ਵੀ ਪ੍ਰਮਾਤਮਾ ਨੇ ਕਿਤੇ ਨੇ ਦੂਜੇ ਨੇ رائے ਸਲਾਹ ਆਲਾ مشورے ਆਲਾ ਰੱਖਿਆ ਹੋਵੇ ਨਾਲ ਵੀ ਆਪਾਂ ਆ ਕੰਮ ਕਰਨਾ ਤੇ ਆ ਨਹੀਂ ਕਰਨਾ ਨਾ ਵੀ ਉਹ ਪੂਛਣਾ ਮਸਲਤ ਧਰੇ ਜੋ ਕਿਸ ਕਰੇ ਸੋ ਆਪੇ ਕਰੇ ਪ੍ਰਮਾਤਮਾ ਜੋ ਕੁਝ ਵੀ ਕਰਦਾ ਆਪ ਕਰਦਾ ਪ੍ਰਮਾਤਮਾ ਕਿਸੇ ਦੀ رائے ਤੱਕ ਵੀ ਨਹੀਂ ਲੈਂਦਾ ਹਾਂ ਮੰਨੋ ਠੀਕ ਹੈ ਕਿ ਨੀ ਪੂਤ ਪ੍ਰੇਤ ਦੇ ਨਾਂ ਤੇ ਉੱਤੀ ਨਾ ਕਿ ਤੁਹਾਡੇ ਘਰ ਦੇ ਵਿੱਚ ਪੂਤ ਚੰਬੜ ਦੂ ਤੂੰ ਇੱਥੇ ਇਸ਼ਨਾਨ ਨਹੀਂ ਕਰਨਾ ਤੂੰ ਬਾਹਰ ਉਹਨੂੰ ਮੋਟਰ ਤੇ ਲੈ ਕੇ ਨਸ਼ੀਲੀਆਂ ਗੋਲੀਆਂ ਖਵਾਇਆ ਕੀ ਕੀਤਾ ਕਿੰਨੇ ਬੰਦਿਆਂ ਨੇ ਉਸ ਧੀ ਨਾਲ ਧੱਕਾ ਕੀਤਾ ਤੋਂ ਅੱਜ ਮੀਡੀਆ ਚਾਈ ਫਿਰਦੀ ਮੈਂ ਖਬਰ ਸੁਣੀ ਮੈਂ ਤਾਂ ਬੋਲਿਆ ਅੱਜ ਇਹਨਾਂ ਪਖੰਡੀਆਂ ਕਰਕੇ ਵੀ ਦੱਸੋ ਕਿਹੜਾ ਬੰਦਾ ਆਂਦਾ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਲਿਖਿਆ ਹਾਂ ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਪਰ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਕਿੰਤੂ ਕੋਈ ਨਹੀਂ ਕਰ ਸਕਦਾ ਮੈਂ ਜੋ ਕੁਝ ਵੀ ਬੋਲਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਉਹ ਬੋਲ ਕੇ ਦੱਸਿਆ ਤੁਹਾਨੂੰ ਹਾਂ ਇਹ ਲੁੱਟ ਕੇ ਖਾ ਲਿਆ ਪਖੰਡੀਆਂ ਨੇ ਪੰਜਾਬ ਨੂੰ ਲੁੱਟ ਕੇ ਖਾ ਲਿਆ ਸਾਡੀ ਜਨਤਾ ਨੂੰ ਡਰਾ ਡਰਾ ਕੇ ਲੁੱਟਦੀ ਐ ਠੀਕ ਹੈ ਨਾ ਸਾਡੇ ਜਿਹੜੇ ਨੌਜਵਾਨ ਆ ਠੀਕ ਆ ਦੁਨੀਆ 'ਚ ਦੁੱਖ ਸੁੱਖ ਆਉਂਦੀ ਰਹਿੰਦੇ ਆ ਮਨੁੱਖ ਦੇ ਉੱਤੇ ਠੀਕ ਹੈ ਕਹਿੰਦੀ ਸਾਡੇ ਨੌਜਵਾਨਾਂ ਨੂੰ ਡਰਾ ਡਰਾ ਕੇ ਸਾਡੀਆਂ ਬੀਬੀਆਂ ਨੂੰ ਇਹ ਬੂਵਨੇ ਸਾਧ ਡਰਾ ਡਰਾ ਕੇ ਲੁੱਟਦੇ ਇਹਨਾਂ ਨੂੰ ਡਰਾ ਡਰਾ ਕੇ ਲੁੱਟਦੇ ਆ ਵੀ ਤੁਹਾਡੇ ਤੇ ਆ ਛੇ ਹਾਵੇ ਹਾਈ ਵੀ ਹੋਈ ਆ ਤੁਹਾਡੇ ਘਰ ਦੇ ਵਿੱਚ ਆ ਛੇ ਹਾਵੀ ਹੋਈ ਆ ਡਰਾ ਡਰਾ ਕੇ ਲੁੱਟਦੇ ਆ ਸਾਡੇ ਮੇ ਬੀਬੀਆਂ ਨੂੰ ਸਾਡੇ ਨੌਜਵਾਨਾਂ ਨੂੰ ਜਿਨ੍ਹਾਂ ਨੂੰ ਕੋਈ ਕੋਈ ਵੈਸੇ ਕੋਈ ਹੋ ਜਾਂਦੀ ਆ ਕਿ ਜਿੰਦਗੀ ਚ ਦੁੱਖ ਸੁੱਖ ਆਉਂਦੀ ਰਹਿੰਦੇ ਵੈਸੇ ਉਹ ਫਿਰ ਕਿਹੜੇ ਤੂੜ ਧੁੱਪ ਤੇ ੱੱਕੇ ਖਾ ਖਾ ਸਾਡੀ ਜਨਤਾ ਮਰਦੀ ਤੂੜ ਧੁੱਪ ਤੇ ੱੱਕੇ ਏਦੂ ਬਗੈਰ ਕੁਛ ਨਹੀਂ ਪੱਲੇ ਪੈਂਦਾ ਠੀਕ ਹੈ ਨਾ ਗੁਰਬਾਣੀ ਚ ਲਿਖਿਆ ਨਹੀਂ ਸਤ ਗੁਰ ਕੀ ਪ੍ਰਤੀਤਨਾ ਆਈਓ ਸ਼ਬਦ ਨਾ ਲਾਗੋ ਭਾਓ ਉਸ ਨੂੰ ਸੁਖ ਨਾ ਉਪਜੇ ਭਾਵੇਂ 100 ਗੇੜਾ ਆਵੋ ਜੇ ਭਾਵੇਂ ਇੱਕ ਕਰੀ ਨਹੀਂ ਭਾਵੇਂ ਤੂੰ ਗੁਰੂ ਗ੍ਰੰਥ ਸਾਹਿਬ ਨੂੰ 100 ਵਾਰੀ ਮੱਥਾ ਟੇਕ ਲਾ ਠੀਕ ਹੈ ਕਿ ਨਹੀਂ ਜੇ ਤੈਨੂੰ ਸਤਗੁਰ ਦੇ ਬਚਨ ਤੇ ਪ੍ਰਤੀਤ ਹੀ ਨਹੀਂ ਦਾ ਕੀ ਜ਼ਿੰਦਗੀ ਤੇਰੀ ਸਿਉ ਸੁਧਰੂਗੀ ਵੀ ਜੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਲਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਨੇ ਵਿੱਚ ਕੀ ਲਿਖਿਆ ਵੀ ਕਰਨ ਕਰਨ ਪ੍ਰਭ ਇੱਕ ਹੈ ਦੂਸਰ ਨਾ ਹੀ ਕੋਏ ਨਾਨਕ ਤਸਬਿਹਾਰ ਨੇ ਜਲਥਲ ਮਈਲ ਸੋਏ ਵੀ ਕਰਨ ਤੇ ਕਰਵਾਉਣ ਵਾਲਾ ਇੱਕੋ ਪ੍ਰਮਾਤਮਾ ਇੱਕ ਪ੍ਰਮਾਤਮਾ ਤੋਂ ਬਿਨਾ ਦੂਜੀ ਕੋਈ ਸ਼ਕਤੀ ਨਹੀਂ ਜੇ ਤਾਂ ਅਸੀਂ ਇਹਨੂੰ ਮਨ 'ਚ ਵਸਾ ਲਿਆ ਮਨ ਜਿੰਦਗੀ ਸੁਧਰ ਜੂ ਆ ਬਾਬਿਆਂ ਵਾਲਿਆਂ ਦੇ ਢਾਗੇ ਤਵੀਤਾਂ ਵਾਲੇ ਪਖੰਡੀਆਂ ਵਾਲੇ ਭੂਤਾਂ ਵਾਲਿਆਂ ਤੋਂ ਸਾਰਿਆਂ ਤੋਂ ਖਿਹੜਾ ਛੁੱਟ ਕੇ ਇੱਕ ਐ ਸੋਹਣੀ ਜ਼ਿੰਦਗੀ ਜਿਉਣਾਂਗੇ ਇੱਕੋ ਬਚਨ ਹੀ ਕਿੰਨਾ ਕੁਝ ਘਟ ਜਾਂਦੇ ਗੁਰਬਾਣੀ ਦਾ ਇੱਕ ਬਚਨ ਹੀ ਹੈ ਅਸੀਂ ਸਿੱਖ ਸਿੱਖ ਵਿੱਚ ਤਾਂ ਸਿੱਖ ਇੰਨਾ ਪਰਪੱਕ ਹੋਣਾ ਚਾਹੀਦਾ ਇੰਨਾ ਪਰਪੱਕ ਠੀਕ ਆ ਨਾ ਅਸੀਂ ਜਿਉਂਦੇ ਜੀ ਕਿਸੇ ਪਖੰਡੀ ਬਾਬੇ ਦੇ ਡੇਰੇ ਤੇ ਕਿਸੇ ਕਵਰ ਤੇ ਕਿਸੇ ਮੱਠਮੜੀ ਤੇ ਤਾਂ ਕੀ ਜਾਣਾ ਸਾਡੇ ਮਰੇ ਦੀ ਸੁਆਹ ਵੀ ਨੱਕ ਜਾਵੇ ਉਹ ਡੇਰੇ ਤੇ ਹਾਂ ਅਸੀਂ ਜਿਉਂਦੇ ਨੇ ਤਾਂ ਕਿਸੇ ਪਖੰਡੀ ਦੇ ਡੇਰੇ ਤੇ ਜਾਣਾ ਕਿ ਸਾਡੇ ਮਰੇ ਦੀ ਸੁਆਹ ਨਾ ਜਾਵੇ ਉਸ ਡੇਰੇ ਦੇ ਵਿੱਚ ਅਸੀਂ ਜਿਉਂਦੇ ਤੁਰੇ ਫਿਰਦੇ ਕਿਰਪਾਨਾਂ ਪਾ ਕੇ ਉਹਦੋਂ ਵੱਡੇ ਪਖੰਡੀ ਉਹ ਜਿਨ੍ਹਾਂ ਨੇ ਅੰਮ੍ਰਿਤ ਛੱਕ ਕੇ ਗੁਰੂ ਦਾ ਬਾਣਾ ਪਾ ਕੇ ਠੀਕ ਆ ਨਾ ਪਖੰਡ ਆਪ ਚਲਾਇਆ ਭੂਤਾਂ ਕੱਢਣ ਦਾ ਅਪੂ ਦੀ ਕੱਢਦਾ ਸੀ ਨਾ ਜਿਹੜਾ ਸੀਤੂ ਵਾਲਾ ਵੀ ਭੂਤ ਪ੍ਰੇਤ ਦੇ ਨਾਂ ਦੇ ਉੱਤੇ ਕਿੱਡੀ ਠੱਗੀ ਮਾਰੀ ਭੂਤ ਪ੍ਰੇਤ ਦੇ ਨਾਂ ਦੇ ਉੱਤੇ ਉਹ ਬੀਬੀ ਨਾਲ ਕੀ ਕੁਛ ਕੀਤਾ ਦੱਸੋ ਬਾਬੂ ਅਕਲ ਨੂੰ ਹੱਥ ਮਾਰੋ ਠੀਕ ਹੈ ਨਾ ਬਾਣੀ ਆਪ ਪੜੋ ਆਪ ਸਮਝੋ ਠੀਕ ਹੈ ਨਾ ਗੁਰਬਾਣੀ ਸਾਨੂੰ ਕਹਿੰਦੀ ਕੀ ਹੈ ਅਸੀਂ ਕਰਨਾ ਕੀ ਆ ਠੀਕ ਹੈ ਨਾ ਇਹ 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 ਤਾਂ ਵੇਲੜਾ ਵੇਲੜਾ ਇਹ ਤਾਂ ਘਰੋ ਕੱਡੇ ਵੱਡੇ ਆ ਇਹਨਾਂ ਨੇ ਤਾਂ ਕੰਮ ਕੁਛ ਨਹੀਂ ਕਰਨਾ ਇਹ ਤਾਂ ਲੁੱਟ ਕੇ ਖਾਣ ਵਾਲੇ ਆ ਜਨਤਾ ਨੂੰ ਇਹਨਾਂ ਮੂਰਖਾਂ ਤੋਂ ਬਚੋ ਜਿੰਨਾ ਬਚ ਸਕਦੇ ਆ ਆਪਾਂ ਠੀਕ ਹੈ ਨਾ ਜੇ ਮੈਂ ਗਲਤ ਬੋਲਿਆ ਤਾਂ ਮੈਨੂੰ ਦੱਸੋ ਜੋ ਕੁਝ ਮੈਂ ਦੱਸਿਆ ਗੁਰਬਾਣੀ ਦੇ ਵਿੱਚ ਦੱਸਿਆ ਹਾਂ ਭਗਤ ਕਬੀਰ ਜੀ ਦੀ ਗੁਰਬਾਣੀ ਦੱਸੀ ਤੁਹਾਨੂੰ ਕੀ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਲਿਖਿਆ ਤੁਹਾਨੂੰ ਦੱਸਿਆ ਹਾਂ ਕੋਈ ਮਾਈ ਦਾ ਲਾਲ ਇਹੋ ਜਿਹਾ ਜੰਮਿਆ ਨਹੀਂ ਜਿਹੜਾ ਕਿੰਤੂ ਪਰੰਤੂ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਕਰ ਜੂਗਾ ਵੀ ਇਹ ਕਿਵੇਂ ਲਿਖਿਆ ਕਿਵੇਂ ਕਹਤਾ ਹਾਂ ਗੁਰਬਾਣੀ ਦੇ ਵਿੱਚ ਲਿਖਿਆ ਤਾਂ ਤੁਹਾਨੂੰ ਉਹ ਕਹਾ ਮੰਨਣਾ ਨਾ ਮੰਨਣਾ ਤੁਹਾਡਾ ਸਾਡੇ ਲੋ ਸਾਰਾ ਦਿਨ ਜਿੱਥੇ ਮਰਜੀ ਪਖੰਡੀਆਂ ਡੇਰੇ ਤੇ ਤੁਰੇ ਜਾਂ ਜੁੰਨੂ ਮਰਜੀ ਮੱਥਾ ਸਾਡਾ ਸਾਨੂੰ ਕੋਈ ਨਹੀਂ ਮੈਂ ਤਾਂ ਜੋਗ ਵਿੱਚ ਗੁਰਬਾਣੀ ਦੇ ਲਿਖਿਆ ਤੁਹਾਨੂੰ ਦੱਸਤਾ ਵੀ ਇਹ ਠੱਗਦੇ ਆ ਸਾਨੂੰ ਲੁੱਟਦੇ ਆ ਸਾਨੂੰ ਡਰਾ ਡਰਾ ਕੇ ਸਾਨੂੰ ਵਿਹਿਮਾ ਭਰਮਾ ਪਖੰਡੀਆਂ ਦੇ ਨਾਂ ਦੇ ਉੱਤੇ ਲੁੱਟਦੇ ਆ ਵੀ ਤੁਹਾਨੂੰ ਕਸਰ ਹੋਈ ਆ ਥੋੜੇ ਦੇ ਕਿਸੇ ਟੂਣਾ ਕੀਤਾ ਤੁਸੀਂ ਕੋਈ ਢਾਲਾ ਟੱਪੇ ਹੋ ਇਹ ਡਰਾ ਡਰਾ ਲੁੱਟਦੇ ਇਹਨਾਂ ਤੋਂ ਬਚੋ ਹਾਂ ਸਾਨੂੰ ਜਾਗਰੂਤ ਹੋਣਾ ਪੈਣਾ ਸਾਰੇ ਵੀਰਾਂ ਨੂੰ ਭੈਣਾਂ ਨੂੰ ਭਰਾਵਾਂ ਨੂੰ ਠੀਕ ਹੈ ਨਾ ਜੇ ਕੋਈ ਰੱਬ ਨਾਲ ਜੋੜਦਾ ਪ੍ਰਮਾਤਮਾ ਨਾਲ ਜੋੜਦਾ ਕੋਈ ਵੀ ਠੀਕ ਹੈ ਕਿ ਨਹੀਂ ਹੁਣ ਗੁਰਬਾਣੀ ਦੇ ਵਿੱਚ ਲਿਖਿਆ ਮੇਰੇ ਹਰ ਪ੍ਰੀਤਮ ਕੀ ਕੋਈ ਬਹੁਤ ਸੁਣਾਵੇ ਸੋ ਭਾਈ ਸੋ ਮੇਰਾ ਵੀਰ ਕਹਿੰਦਾ ਵੀ ਜੇ ਤੁਹਾਨੂੰ ਕੋਈ ਵੀ ਪ੍ਰਮਾਤਮਾ ਦੀ ਗੱਲ ਸੁਣਾਉਂਦਾ ਭਾਈਆਂ ਨੇ ਉਹਨੂੰ ਭਾਈ ਸਮਝ ਲੈਣਾ ਵੀਰਾਂ ਨੇ ਭੈਣ ਸਮਝ ਲੈਣਾ بس ਇੰਨੀ ਗੱਲ ਆ ਆ ਗੱਲ ਆ ਬਸ ਹਾਂ ਜੇ ਕੋਈ ਪ੍ਰਮਾਤਮਾ ਨਾਲ ਜੋੜਦਾ ਪ੍ਰਮਾਤਮਾ ਦੀ ਗੱਲ ਕਰਦਾ ਸੱਚੇ ਰਾਹ ਚੱਲਣ ਸੱਚੀ ਗੱਲ ਦੱਸਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੋ ਕੁਝ ਲਿਖਿਆ ਸੱਚੋ ਸੱਚ ਬਿਆਨ ਕਰਦਾ ਉਹਨਾਂ ਦਾ ਧੰਨਵਾਦ ਸੋ ਜਰੂਰ ਸ਼ੇਅਰ ਕਰਦਾ ਸਾਰੇ ਭਰਾ ਵੀ ਇੰਨੀ ਕੁ ਮੈਂ ਜਰੂਰੀ ਗੱਲ ਕਰਨੀ ਸੀ ਵੀਰਾਂ ਨਾਲ ਕਿਉਂਕਿ ਕੱਲ ਮਸਲਾ ਜਿਹੜਾ ਤੁਹਾਨੂੰ ਪਤਾ ਇਹ ਪੱਟੀ ਸ਼ਹਿਰ ਦੇ ਲਾਗੇ ਜਿਹੜਾ ਉਹ ਹੋਇਆ ਇੱਧਰ ਸੀਤੋ ਪਿੰਡ ਦੇ ਵਿੱਚ ਮੈਂ ਤਾਂ ਕਰਕੇ ਬੋਲਿਆ ਸੋ ਬਹੁਤ ਬਹੁਤ ਧੰਨਵਾਦ ਵੀਰਾਂ ਦਾ ਵਾਹਿਗੁਰੂ ਜਿੱਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ